कबीर जागृति सभा अमृतसर वड्डा हरिपुरा वालों सत्यगुरु कबीर जी के छे सौ छब्बीव प्रकाश उत्सव बड़ी श्रद्धा भावना गया अते इस मौके प्रधान श्री बूटा राम भगत परमजीत बत्रा तिलक राज किशन बाबा शाम लाल वरदान रोबिन बिरजराज बीजे सतिंदर बग्गा रमेश सूरज अशोक सुरजीत रोशन लाल रमन आदि मैंबर मौजूद स्यूरो रिपोर्ट ਸਾਰੇ ਪੜਾਈ ਮੰਦਰ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਮੈਂਬਰ ਸਾਹਿਬਾਨ ਮੇਰਾ ਵੀ ਬੁਧਾ ਨੂੰ ਮੈਂ ਮੇਜਪਤਾ ਜੀ ਸਤਪਾਲ ਜੀ ਸਾਰੇ ਮਾਨ ਦੇ ਸਰਕਾਰ ਯੋਜਨਾ ਮੇਰੇ ਵਰਣਾ ਔਰ ਨੀਰੂ ਭਾਈ ਅੱਜ ਅਸੀਂ ਵੱਡੇ ਹਰੀਪੁਰਾ ਕੇਂਦਰੀਏ ਭਗਤ ਕਬੀਰ ਜੀ ਦੇ ਮੰਦਿਰ ਦੇ ਵਿੱਚ ਆਏ ਆ ਔਰ ਸਾਰੀ ਇੱਥੇ ਪਰਮਾਤਮਾ ਸਵਰੂਪ ਸਾਧ ਸੰਗਤ ਬੈਠੀ ਉਹਨਾਂ ਦੇ ਵੀ ਦਰਸ਼ਨ ਕੀਤੇ ਆ ਤੇ ਭਗਤ ਕਬੀਰ ਜੀ ਦੇ ਵੀ ਅਸੀਂ ਮੱਥਾ ਟੇਕਿਆ ਚਰਨਾਂ ਦੇ ਵਿੱਚ ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੋ ਜੀ ਅਰਦਾਸ ਕੀਤੀ ਆ ਵੀ ਇਹੋ ਜਿਹੜਾ ਭਾਈਚਾਰਾ ਹੈਗਾ ਆ ਇਹ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਜਿਵੇਂ ਅੱਜ 626ਵਾਂ ਜਨਮ ਦਿਹਾੜਾ ਮਨਾ ਰਹੇ ਨੇ ਆਪਾਂ ਵਧਾਈ ਵੀ ਦਿੱਤੀ ਐ ਔਰ ਸਾਰਿਆਂ ਨਾਲ ਆ ਕੇ ਇੱਥੇ ਅਰਦਾਸ ਵੀ ਕੀਤੀ ਐ ਇਸੇ ਤਰ੍ਹਾਂ ਜਿਹੜਾ ਭਾਈਚਾਰਾ ਇਹ ਹਮੇਸ਼ਾ ਹੀ ਇਕੱਠਾ ਰਹੇ ਔਰ ਸਾਡਾ ਫਰਜ਼ ਬੰਦਾ ਆ ਵੀ ਅਸੀਂ ਕਬੀਰ ਜੀ ਦੇ ਜਿਹੜੇ ਪੁਰਨਿਆਂ ਤੇ ਅਸੀਂ ਚੱਲੀਏ ਉਹਨਾਂ ਦੇ ਜਿਹੜੇ ਸੰਦੇਸ਼ ਆ ਉਹਨਾਂ ਦੀ ਜਿਹੜੀ ਸਿੱਖਿਆ ਆ ਉਹ ਅਸੀਂ ਜਿਹੜੀ ਆ ਸਾਰੇ ਸਮਾਜ ਦੇ ਵਿੱਚ ਲੈ ਕੇ ਜਾਈਏ ਤਾਂ ਕਿ ਜੋ ਅਸੀਂ ਸਮਾਜ ਦੀ ਸੇਵਾ ਕਰ ਸਕੀਏ ਮੈਂ ਬੂਟਾ ਰਾਮ ਪ੍ਰਧਾਨ ਕਬੀਰ ਕੇਂਦਰ ਕਬੀਰ ਮੰਦਿਰ ਬਲਿਕ ਨੰਬਰ 617 ਵੱਡਾ ਰਿਪਨ ਅਮਰਸਾ ਤੋਂ ਅੱਜ 626 ਦਾ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਇਹ ਮਨਾ ਰਹੇ ਆ ਇਸ ਤੋਂ ਜਿਹੜਾ ਕੱਲ ਬੀਤ ਗਿਆ ਅਸੀਂ ਕਬੀਰ ਸਾਹਿਬ ਜੀ ਦੀ ਸ਼ੋਭਾ ਯਾਤਰਾ ਜੋ ਕਿ ਛੋਟੇ ਰਿਪਰ ਤੋਂ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਕੱਢੀ ਸੀਗੀ ਔਰ ਅੱਧੀ ਸਮਾਪਤੀ ਜਿਹੜੀ ਹੈ ਕੇਂਦਰ ਕਬੀਰ ਮੰਦਰ ਵਿੱਚ ਕੀਤੀ ਗਈ ਸੀ ਅੱਜ ਅਸੀਂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਆ ਔਰ ਪੂਰੀ ਸਾਧ ਸੰਗਤ ਕਿੰਨਾ ਵਿਸ਼ਾਲ ਇਕੱਠਿਆ ਹੈ ਇਹਨਾਂ ਦੇ ਬਹੁਤ ਖੁਸ਼ੀ ਹੈ ਮੰਨ ਦੇ ਵਿੱਚ ਕਿ ਕਬੀਰ ਸਾਹਿਬ ਜੀ ਦੇ ਬਾਣੀ ਵੀ ਬੜੀ ਹੈ ਤੋਂ ਔਰ ਮੋੜਾ ਜੀ ਲੰਗਰ ਇਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਜਿਹੜਾ ਉਹ ਤਿਆਰ ਕੀਤਾ ਉਹ ਸੰਗਤ ਨੂੰ ਛਕਾਉਣਾ ਗਗਵੀਰ ਤਾਂ ਗਗਵੀਰ ਜੀ ਮੈਂ ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਪੂਰੇ ਇਸ ਸੰਸਾਰ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਵਾ ਅੱਜ ਇਹ ਕੇਂਦਰੀ ਕਬੀਰ ਮੰਦਿਰ ਵਿੱਚ ਕਬੀਰ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਆ ਉਹਦੇ ਵਿੱਚ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਵੀਰ ਪਰਮਜੀਤ ਬੱਤਰਾ ਜੀ ਪਹੁੰਚੇ ਨੇ ਉਹਨਾਂ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਕੇਂਦਰੀ ਕਬੀਰ ਮੰਦਿਰ ਜਿਹੜਾ ਨਿਰਮਾਣ ਹੈ ਇਹਦੇ ਜਿਹੜੇ ਪੂਰਾ ਇੱਥੇ ਲੈਂਟਰ ਪੈਣ ਵਾਲਾ ਟੀਨਾਂ ਦੀ ਛੱਤ ਤੇ ਜੋ ਕਿ ਗਰਮੀਆਂ ਦੇ ਕਾਰਨ ਪੂਰੀ ਤਪਦੀ ਏ ਉਹ ਜਿਹੋ ਉਹਨਾਂ ਨੇ ਪੂਰਾ ਵਿਸ਼ਵਾਸ ਦਿੱਤਾ ਹੈ ਕਿ ਇਹਨੂੰ 50 ਪਾਸ ਕਰਵਾ ਕੇ ਦੇਣਗੇ ਤੇ ਕੇਂਦਰੀ ਕਬੀਰ ਮੰਦਿਰ ਦੀ ਦੁਬਾਰਾ ਨੇ ਨਿਰਮਾਣ ਸ਼ੁਰੂ ਹੋਏਗਾ ਜੈ ਕਬੀਰ ਧੰਨ ਸਤੂਰ ਕੁਬੀਰ ਸਾਹਿਬ ਜੀ ਦੇ ਪ੍ਰਕਾਸ਼ ਤੋਂ ਦੇ ਦਿੱਤੇ ਅੱਜ ਕੇ ਕਬੀਰ ਮੰਦਿਰ ਵਿੱਚ ਅੱਜ ਜਿਹੜਾ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ ਤੇ ਪਰਮਜੀਤ ਪਤਰਾ ਜੀ ਦਾ ਖਾਸ ਕਰਕੇ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਇੱਕ ਵੀਰ ਮੰਦਰ ਵਾਸਤੇ ਜਿਹੜੀ ਸੇਵਾ ਚੁੱਕੀ ਹੈ ਤੇ ਸੇਵਾ ਆਖਿਆ ਉਹ ਪੂਰੀ ਕਰਨ ਕੇ ਸਾਨੂੰ ਅੱਗੇ ਵੀ ਇਹਨਾਂ ਦਾ ਬੜਾ ਮਾਣ ਮਿਲਦਾ ਤੇ ਗਾਂ ਵੀ ਸਾਡੇ ਨਾਲ ਇਹਨਾਂ ਦਾ ਪੂਰਾ ਸਹਿਯੋਗ ਸਾਡਾ ਵੀ ਇਹਨਾਂ ਨਾਲ ਮੇਤਾ ਸਹਿਯੋਗ ਰਹਿਦਾ ਤੇ ਇਹਨਾਂ ਦਾ ਸਾਡੇ ਨਾਲ ਸਹਿਯੋਗ ਰਹਿੰਦਾ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ